ਭਾਈ, ਇਹ ਕਿਹੜੀ ਜਗ੍ਹਾ ਹੈ? ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ? ਇੱਕ ਤੁਹਾਡੇ ਕੱਲ ਵਾਰਦਾਤ ਹੋਈ ਹੈ ਕਿ ਤੁਹਾਡੇ ਦੁਕਾਨ ਦੇ ਮੋਹਰੋਂ ਦਿਨ ਦਿਹਾੜੇ ਕੋ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਮੇਰਾ ਨਾਮ ਪੰਕਜ ਗੁਪਤਾ ਜੀ।
ਜੀ।
ਵਾਸੀ ਮੈਂ ਬਾਬਾ ਗਧੀਆ ਫਗਵਾੜਾ ਜੀ, ਠੀਕ ਹੈ ਜੀ। ਤੇ ਕੱਲ ਮੇਰੀ ਦੁਕਾਨ ਦੇ ਮੂਹਰੇ, ਮੈਂ ਦੁਕਾਨ ਦੇ ਅੱਗੇ ਲਾਇਆ, ਸ਼ਟਰ ਤੋਂ ਸਿਰਫ ਦੋ ਫੁੱਟ ਦੂਰ ਸੀਗਾ ਤੇ ਪਿੱਛੇ ਮੈਂ ਸਮਾਨ ਲਦਾਨ ਗਿਆ ਜੀ, ਇੰਨੀ ਦੇਰ ਵਿੱਚ ਹੀ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ ਜੀ।
ਜੀ।
ਠੀਕ ਹੈ ਜੀ। ਇਹਦਾ ਮੇਨ ਕਾਰਨ ਤਾਂ ਇਹ ਹੈ ਜੀ, ਇੱਥੇ ਨਸ਼ਾ ਵਿਕਦਾ ਜੀ, ਠੀਕ ਹੈ ਜੀ, ਨਸ਼ਾ ਵਿਕਦਾ ਔਰ ਜਿਹੜੇ ਨਸ਼ੇੜੀ ਆ ਉਹਨਾਂ ਨੇ ਟਾਰਗੇਟ ਮਤਲਬ ਕਿ ਇੱਧਰੋਂ ਜਾਣਾ ਆਣਾ, ਉਹ ਦੇਖਦੇ ਕਿਹੜੀ ਚੀਜ਼ ਦਾ ਦਾਅ ਲੱਗਦਾ, ਉਹਨੂੰ ਲਈ ਜਾਂਦੇ ਆ ਜੀ। ਥੋੜੇ ਦਿਨ ਪਹਿਲਾਂ ਇੱਥੇ ਗੋਲੀ ਵੀ ਚੱਲੀ ਹੈ ਜੀ, ਠੀਕ ਹੈ ਜੀ, ਸੁਵਿਧਾ ਸੈਂਟਰ ਦੇ ਕੋਲ ਉੱਥੇ ਵੀ ਬੰਦਾ ਮਾਰਿਆ ਵਾ ਜੀ। ਤੇ ਉੱਥੇ ਥੋੜੇ ਦਿਨਾਂ ਤੁਸੀਂ ਬਾਈਪਾਸ ਤੇ ਚਲੇ ਜਾਓ, ਲੁੱਟ ਫੇਰ ਮਤਲਬ ਕਾਫੀ ਇੱਧਰ ਵਾਰਦਾਤਾਂ ਜ਼ਿਆਦਾ ਵੱਧਦੀਆਂ ਪਈਆਂ ਜੀ। ਉਹਦਾ ਅੱਗੇ ਅਸੀਂ ਇੱਥੇ ਵੀਹ ਪੱਚੀ ਸਾਲ ਤੋਂ ਰਹਿੰਦੇ, ਅੱਗੇ ਨਹੀਂ ਸੀ। ਅੱਜ ਜਦੋਂ ਦਾ ਨਸ਼ਾ ਹੋਇਆ ਨਾ ਜੀ, ਨਸ਼ੇ ਦੇ ਨਾਲ ਇਹ ਚੀਜ਼ਾਂ ਸਾਰੀਆਂ ਹੁੰਦੀਆਂ ਪਈਆਂ ਜੀ, ਕਿਉਂਕਿ ਨਸ਼ੇੜੀ ਆਂਦਾ ਵਾ, ਨਸ਼ੇੜੀ ਨੂੰ ਲੋੜ ਪਤਾ ਹੀ ਨਹੀਂ ਹੁੰਦਾ ਕੀ ਕਰਦਾ ਪਿਆ, ਕੀ ਨਹੀਂ ਕਰਦਾ ਪਿਆ।
ਸਰਕਾਰ ਤਾਂ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਵਾ, ਫਿਰ ਵੀ ਇੰਨਾ।
ਭਾਜੀ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ। ਸ਼ਾਮ ਨੂੰ ਛੇ ਵਜੇ, ਸਾਢੇ ਛੇ ਵਜੇ ਮੇਰੀ ਦੁਕਾਨ ਤੋਂ ਦੋ ਮਿੰਟ ਦਾ ਰਸਤਾ ਜੀ, ਗਾਂਹ ਜਾ ਕੇ ਦੇਖ ਲਓ ਮੋਟਰਸਾਈਕਲ ਪੱਚੀ ਪੱਚੀ, ਗੁਰਦੁਆਰੇ ਦੇ ਕੋਲ ਅੱਗੇ ਜਾ ਕੇ ਦੇਖੋ, ਪੱਚੀ ਤੀਹ ਮੋਟਰਸਾਈਕਲ ਖੜੇ ਹੁੰਦੇ ਆ ਜੀ ਰੋਜ਼।
ਗੁਰਦੁਆਰੇ ਗੁਰਦੁਆਰੇ ਕੋਲ।
ਜੀ।
ਉੱਥੋਂ ਲੰਘਣ ਲਈ ਰਸ਼ ਨਹੀਂ ਹੁੰਦਾ, ਲੰਘ ਨਹੀਂ ਹੁੰਦਾ, ਇੰਨਾ ਰਸ਼ ਹੁੰਦਾ ਉੱਥੇ। ਤੀਹ ਚਾਲੀ ਸਾਰੇ ਨਸ਼ੇੜੀ ਹੁੰਦੇ ਜੀ, ਟੋਟਲੀ ਨਸ਼ਾ।
ਤੁਸੀਂ ਇਹ ਮੋਟਰਸਾਈਕਲ ਦੀ ਕੰਪਲੇਂਟ ਪਾ ਦਿੱਤੀ?
ਹਾਂਜੀ ਭਾਜੀ, ਮੈਂ ਕੰਪਲੇਂਟ ਕਰਤੀ ਹੈ ਜੀ।
ਸੋ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਵੀ ਉਹ ਇਦਾਂ ਦੇ ਹਾਲਾਤ ਆ, ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਆ?
ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜਿਹੜੀ ਚੀਜ਼ ਆਪਾਂ ਨੋਟ ਕਰਦੇ, ਇਹ ਤਾਂ ਚਲੋ ਮੋਟਰਸਾਈਕਲ ਲੈ ਗਿਆ, ਮੈਨੂੰ ਤਾਂ ਲੱਗਦਾ ਵਾਰਦਾਤ ਤੇ ਲੋਕਾਂ ਨੇ ਦਿਨ ਦਿਹਾੜੀ ਘਰਾਂ 'ਚ ਵੜ ਕੇ ਲੁੱਟਣ ਲੱਗ ਲੱਗ ਪੂਗੇ, ਜਿੱਦਾਂ ਦੇ ਹਾਲਾਤ ਹੋ ਜਾਣੇ ਇੱਥੇ ਜੀ।
ਸੋ ਇਹ ਸਨ ਬਹੁਤ ਹੀ ਸਤਿਕਾਰਯੋਗ ਪੰਕਜ ਗੁਪਤਾ ਜੀ, ਜਿਨ੍ਹਾਂ ਦੇ ਕਿ ਦਿਨ ਦਿਹਾੜੇ ਇੱਕ ਚੋਰ ਨੇ ਵਾਰਦਾਤਾਂ ਨੂੰ ਅੰਜਾਮ ਦੇ ਕੇ ਦਿਨ ਦਿਹਾੜੇ ਮੋਟਰ ਚੋਰੀ ਕੀਤਾ।
ਭਾਜੀ ਗੱਲ ਹਾਂ
ਉੱਥੇ ਇਸ ਇਲਾਕੇ ਦੇ ਵਿੱਚ ਬਹੁਤ ਹੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਵਾਲੇ, ਜਿੱਥੇ ਕੱਲ ਗੋਲੀ ਚੱਲੀ ਉੱਥੇ ਇੱਕ ਬੰਦੇ ਦੀ ਡੈਥ ਵੀ ਹੋ ਗਈ ਆ।
ਹਾਂ
ਸੋ ਮੈਂ ਵੀ ਆਪਣੇ ਟੀਵੀ ਦੇ ਚੈਨਲ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਤੋਂ ਮੰਗ ਕਰਨਾ ਤਾਂ ਕਿ ਇਸ ਤਰ੍ਹਾਂ ਦੇ ਜੋ ਵਾਰਦਾਤਾਂ ਹੋ ਰਹੀਆਂ ਨੂੰ ਜਲਦੀ ਤੋਂ ਜਲਦੀ ਨੱਥ ਪਾ ਕੇ ਲੋਕਾਂ ਨੂੰ ਇਨਸਾਫ ਦਿੱਤਾ
ਭਾਜੀ, ਨਸ਼ੇ ਦੇ ਵਿਰੁੱਧ ਕਰਨਾ ਚਾਹੀਦਾ ਨਾ ਜੀ, ਠੀਕ ਹੈ ਜੀ। ਜੇ ਹੋਊਗਾ ਤੇ ਤਾਂ ਹੋਣਾ ਜੀ, ਨਹੀਂ ਤਾਂ ਲੋਕਾਂ ਅੰਦਰ ਦਿਨ ਦਿਹਾੜੇ ਲੁੱਟ ਲੂਗੇ ਇਹ।
ਬਣ ਲੈਂਦੇ, ਬਣ ਲੈਂਦੇ, ਹੁਣ ਬਣ ਲੈਂਦੇ। ਇਹ ਸ਼ੈਤਾਨ ਕਦੋਂ ਨਹੀਂ ਹਨਾ। ਹਾਂ।